ਇਹ ਜਨਾਬ ਹਰਜੀਵਨ ਸਿੰਘ ਪੁੱਤਰ ਜਗਰਾਤ ਸਿੰਘ ਵਾਸੀ ਰਾਜਾਣਾ ਮੇਰੇ ਆਫਿਸ ਚ ਪੇਸ਼ ਹੋਇਆ ਸੀ ਮੇਰੇ ਕੋਲੇ ਇਹਨੇ ਦੱਸਿਆ ਸੀ ਕਿ ਇੱਕ ਨਵਦੀਪ ਕੌਰ ਪਲੂਰ ਜਿਹੜੀ ਨਿਹਾਲ ਸਿੰਘ ਵਾਲਾ ਰੋਡ ਪਾਸੇ ਪ੍ਰਾਣਾ ਦੀ ਰਹਿਣ ਵਾਲੀ ਹੈ ਇਹ ਉਹਨੂੰ ਜਾਣਦੀ ਸੀ ਕਿ ਪਹਿਲਾਂ ਵਕੀਲ ਕੋਲੇ ਕਿਸੇ ਕੋਲੇ ਮਿਲੇ ਸੀਗੇ ਇਹ ਤੇ ਇਹਨੇ ਸਮਾਲਸਰ ਤੋਂ ਉਹਨੂੰ ਇਹ ਸਮਾਲਸਰ ਸੀਗਾ ਸਮਾਲਸਰ ਤੋਂ ਹਰਜੀਵਨ ਨੂੰ ਰਿਕਵੈਸਟ ਕੀਤੀ ਵੀ ਮੈਨੂੰ ਪਲੂਰ ਛੱਡਿਆ ਮੈਂ ਘਰੇ ਜਾਣਾ ਹੈਗਾ ਕਿਸੇ ਦੇ ਘਰੇ ਜਾਣਾ ਹੈ ਤਾਂ ਉਹ ਹਰਜੀਵਨ ਸਿੰਘ ਇਹਨੂੰ ਛੱਡਣ ਚਲਾ ਗਿਆ ਤਾਂ ਉਹ ਪਰਮਿੰਦਰ ਕੌਰ ਦੇ ਘਰੇ ਲੈ ਗਈ ਜਿਹੜੀ ਕਿ ਪਹਿਲਾਂ ਹੀ ਹੋਰ ਕੇਸਾਂ ਚ ਇਨਵੋਲਡ ਹੈਗੀ ਆ ਇਹ ਜਿਹੀ ਮਤਲਬ ਬਲੈਕਮੇਲਿੰਗ ਦੇ ਕੇਸਾਂ ਚ ਇਨਵੋਲਡ ਹੈ ਤੇ ਉੱਥੇ ਹੀ ਉਹਨਾਂ ਨੇ ਤਿੰਨ ਬੰਦੇ ਹੋਰ ਬੁਲਾ رکھے ਸੀ ਜਿਹੜੇ ਕਿ ਭਲੂਰ ਦੇ ਸੀਗੇ ਬਲਕਾਰ ਸਿੰਘ ਸੀਗਾ ਬੱਬੂ ਸੀਗਾ ਤੇ ਇੱਕ ਹੈਪੀ ਸੀਗਾ ਇਹ ਤਿੰਨਾਂ ਨੇ ਜ਼ੋਰ ਜ਼ਬਰਦਸਤੀ ਨਾਲ ਇਹਦੇ ਕੱਪੜੇ ਉਤਰਵਾਏ ਪਹਿਲਾਂ ਤਾਂ ਫਿਰ ਇਹਦੀ ਵੀਡੀਓ ਬਣਾਈ ਉਸ ਤੋਂ ਬਾਅਦ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਵੀ ਸਾਨੂੰ 2 ਲੱਖ ਰੁਪਏ ਦੇ ਨਹੀਂ ਤਾਂ ਤੇਰੀ ਕਾਰ ਨਹੀਂ ਅਸੀਂ ਲੈ ਕੇ ਜਾਣ ਦਿੰਦੇ ਅਲਟੀਮੇਟਲੀ ਇਹ ਉਥੋਂ ਆਪਦਾ ਖੜਾ ਛੜਾ ਕੇ ਆਇਆ ਤੇ ਇਹਦਾ ਮੀਨ ਵਾਈਲ ਇਹਦੇ ਮੋਬਾਈਲ ਚੋਂ ਗੂਗਲ ਪੇ ਦੀ ਵਰਤੋਂ ਕਰਦੇ ਹੋਏ ਉਹਨਾਂ ਨੇ 15-16000 ਰੁਪਇਆ ਆਪਦੇ ਅਕਾਊਂਟਾਂ ਚ ਟ੍ਰਾਂਸਫਰ ਕਰਾ ਲਿਆ ਜਿਹਦਾ ਕਿ ਸਬੂਤ ਹੈਗਾ ਪੁਲਿਸ ਕੋਲ ਇਸੇ ਮਾਮਲੇ ਚ ਪੜਤਾਲ ਕਰਦੇ ਹੋਏ ਐਸ ਐਚ ਓ ਸਾਹਿਬ ਨੇ ਮੁਕੱਦਮਾ ਨੰਬਰ 151 ਮਿਤੀ 7/12 24 ਦਰਜ ਰਜਿਸਟਰ ਕੀਤਾ ਹੈਗਾ ਬਲੈਕਮੇਲਿੰਗ ਦਾ ਜਿਹੜਾ ਮੁਕੱਦਮਾ ਹੈਗਾ ਉਸ ਮੁਕਦਮੇ ਚ ਨਵਦੀਪ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਬਾਕੀ ਦੋਸ਼ੀਆਂ ਦੀ ਹਜੇ ਗ੍ਰਿਫਤਾਰੀ ਰਹਿੰਦੀ ਹੈ ਜਿਨ੍ਹਾਂ ਪਾਸੋਂ ਕਾਰ ਵੀ ਬਰਾਮਦ ਕਰਨੀ ਹੈ ਤੇ ਜਿਹੜੇ ਪੈਸੇ ਇਹਨਾਂ ਨੇ ਬਲੈਕਮੇਲ ਕਰਕੇ ਖੋ ਕੇ ਮੋਬਾਈਲ ਲਏ ਨੇ ਉਹ ਵੀ ਬਰਾਮਦ ਕਰਾਉਣੇ ਰਹਿੰਦੇ ਨੇ ਪਰ ਜਿੰਨਾ ਵੀ ਪਰ ਕ गिरफ्तार ਕੀਤੀ ਇਹਨੂੰ ਰਿਮਾਂਡ ਤੇ ਤਾਂ ਜੇਲ੍ਹ ਵੀ ਇਹਨੂੰ ਰਿਮਾਂਡ ਤੇ ਲਿਆ ਸੀ ਪਰ ਹੁਣ ਇਹ ਜੇਲ੍ਹ ਜਾ ਚੁੱਕੀ ਹੈ ਇਹ ਜਨਾਬ ਹਰਜੀਵਨ ਸਿੰਘ ਪੁੱਤਰ ਜਗਰਾਤ ਸਿੰਘ ਵਾਸੀ ਰਾਜਾਣਾ ਮੇਰੇ ਆਫਿਸ 'ਚ ਪੇਸ਼ ਹੋਇਆ ਸੀ ਮੇਰੇ ਕੋਲੇ ਇਹਨੇ ਦੱਸਿਆ ਸੀ ਕਿ ਇੱਕ ਨਵਦੀਪ ਕੌਰ ਪਲੂਰ ਜਿਹੜੀ ਨਿਹਾਲ ਸਿੰਘ ਵਾਲਾ ਰੋਡ ਉੱਪਰ ਆ ਕੇ ਪ੍ਰਣਾਦੀ ਰਹਿਣ ਵਾਲੀ ਐ ਇਹ ਉਹਨੂੰ ਜਾਣਦੀ ਸੀ ਕਿ ਪਹਿਲਾਂ ਵਕੀਲ ਕੋਲੇ ਕਿਸੇ ਕੋਲੇ ਮਿਲੇ ਸੀਗੇ ਤੇ ਇਹਨੇ ਸਮਾਲਸਰ ਤੋਂ ਉਹ ਇਹ ਸਮਾਲਸਰ ਸੀਗਾ ਸਮਾਲਸਰ ਤੋਂ ਹਰਜੀਵਨ ਨੂੰ ਰਿਕਵੈਸਟ ਕੀਤੀ ਵੀ ਮੈਨੂੰ ਪਲੂਰ ਛੱਡਿਆ ਮੈਂ ਘਰੇ ਜਾਣਾ ਹੈਗਾ ਕਿਸੇ ਦੇ ਘਰੇ ਜਾਣਾ ਹੈ ਤਾਂ ਉਹ ਹਰਜੀਵਨ ਸਿੰਘ ਨੂੰ ਛੱਡਣ ਚਲਾ ਗਿਆ ਤਾਂ ਪਰਮਿੰਦਰ ਕੌਰ ਦੇ ਘਰੇ ਲੈ ਗਈ ਜਿਹੜੀ ਕਿ ਪਹਿਲਾਂ ਹੀ ਹੋਰ ਕੇਸਾਂ ਚ ਇਨਵੋਲਡ ਹੈਗੀ ਐ ਇਹ ਜਿਹੀ ਮਤਲਬ ਬਲੈਕਮੇਲਿੰਗ ਦੇ ਕੇਸਾਂ ਚ ਇਨਵੋਲ ਹੈ ਤੇ ਉੱਥੇ ਹੀ ਉਹਨਾਂ ਨੇ ਤਿੰਨ ਬੰਦੇ ਹੋਰ ਬੁਲਾ رکھے ਸੀ ਜਿਹੜੇ ਕਿ ਪਲੂਰ ਦੇ ਸੀਗੇ ਬਲਕਾਰ ਸਿੰਘ ਸੀਗਾ ਬੱਬੂ ਸੀਗਾ ਤੇ ਇੱਕ ਹੈਪੀ ਸੀਗਾ ਇਹ ਤਿੰਨਾਂ ਨੇ ਜ਼ੋਰ ਜ਼ਬਰਦਸਤੀ ਨਾਲ ਇਹਦੇ ਕੱਪੜੇ ਉਤਰਵਾਏ ਪਹਿਲਾਂ ਤਾਂ ਫਿਰ ਇਹਦੀ ਵੀਡੀਓ ਬਣਾਈ ਉਸ ਤੋਂ ਬਾਅਦ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਵੀ ਸਾਨੂੰ 2 ਲੱਖ ਰੁਪਏ ਦੇ ਨਹੀਂ ਤਾਂ ਤੇਰੀ ਕਾਰ ਨਹੀਂ ਅਸੀਂ ਲੈ ਕੇ ਜਾਣ ਦਿੰਦੇ ਅਲਟੀਮੇਟਲੀ ਇਹ ਉੱਥੋਂ ਆਪਦਾ ਖੜਾ ਛੜਾ ਕੇ ਆਇਆ ਤੇ ਇਹਦਾ ਮੀਨ ਵਾਈਲ ਇਹਦੇ ਮੋਬਾਈਲ 'ਚੋਂ Google Pay ਦੀ ਵਰਤੋਂ ਕਰਦੇ ਹੋਏ ਉਹਨਾਂ ਨੇ 15-16000 ਰੁਪਏ ਆਪਦੇ ਅਕਾਊਂਟਾਂ 'ਚ ਟ੍ਰਾਂਸਫਰ ਕਰਾ ਲਿਆ ਜਿਹਦਾ ਕਿ ਸਬੂਤ ਹੈਗਾ ਪੁਲਿਸ ਕੋਲ ਇਸੇ ਮਾਮਲੇ 'ਚ ਪੜਤਾਲ ਕਰਦੇ ਹੋਏ ਐਸ ਐਚ ਓ ਸਾਹਿਬ ਨੇ ਮੁਕੱਦਮਾ ਨੰਬਰ 151 ਮਿਤੀ 7/12 24 ਦਰਜ ਰਜਿਸਟਰ ਕੀਤਾ ਹੈਗਾ ਬਲੈਕਮੇਲਿੰਗ ਦਾ ਜਿਹੜਾ ਮੁਕੱਦਮਾ ਹੈਗਾ ਉਸ ਮੁਕਦਮੇ 'ਚ ਨਵਦੀਪ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਬਾਕੀ ਦੋਸ਼ੀਆਂ ਦੀ ਹਜੇ ਗ੍ਰਿਫਤਾਰੀ ਰਹਿੰਦੀ ਹੈ ਜਿੰਨਾਂ ਪਾਸੋਂ ਕਾਰ ਵੀ ਬਰਾਮਦ ਕਰਨੀ ਹੈ ਤੇ ਜਿਹੜੇ ਪੈਸੇ ਇਹਨਾਂ ਨੇ ਬਲੈਕਮੇਲ ਕਰਕੇ ਖੋ ਕੇ ਮੋਬਾਈਲ ਲਏ ਨੇ ਉਹ ਵੀ ਬਰਾਮਦ ਕਰਾਉਣੇ ਰਹਿੰਦੇ ਨੇ ਤਾਂ ਉਹ ਜਿਹਨਾਂ ਦੀ ਫਰ ਕਸਤ ਕਰਤੀ ਇਹਨੂੰ ਰਿਮਾਂਡ ਤੇ ਤਾਂ ਜੇਲ੍ਹ ਫਿਰ ਇਹਨੂੰ ਰਿਮਾਂਡ ਤੇ ਲਿਆ ਸੀ ਪਰ ਹੁਣ ਇਹ ਜੇਲ੍ਹ ਜਾ ਚੁੱਕੀ ਹੈ